ਇਹਨਾਂ ਨੇ ਬੰਗਲਾਦੇਸ਼ ਬਣਾ ਦੇਣਾ ਸੀ ਇੰਡੀਆ ਨੂੰ, ਇਹ ਬੀਬੀ ਕੰਗਣਾ ਕਹਿੰਦੀ ਹੈ।
ਜੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਚਾਂਦਨੀ ਚੌਂਕ ਦੇ ਵਿੱਚ ਸੀਸ ਨਾ ਦਿੰਦੇ, ਅੱਜ ਕੰਗਣਾ ਤੇਰੇ ਬੁਰਕਾ ਪਾਇਆ ਹੋਣਾ ਸੀ, ਤੂੰ ਵੀ ਮੁਸਲਮਾਨ ਨਹੀਂ ਹੋਣਾ ਸੀਗਾ। ਇਹਨੂੰ ਸ਼ਰਮ ਆਉਣੀ ਚਾਹੀਦੀ ਹੈ ਕੰਗਣਾ ਨੂੰ ਇਹੋ ਜਿਹੇ ਬਿਆਨ ਦਿੰਦੇ ਨੂੰ। ਮੈਂ ਕਹਿੰਦਾ ਕਿਸਾਨ ਆਗੂ ਵੀ ਬਸ ਪਤਾ ਨਹੀਂ ਕਿਉਂ ਨਹੀਂ ਇਹਨੇ ਤੇ ਪਰਚਾ ਕਰਾਉਂਦੇ। ਫਿਲਮ ਐਮਰਜੈਂਸੀ ਉਹ 'ਤੇ ਰੋਕ ਲਾਉਣੀ ਚਾਹੀਦੀ ਆ ਤੇ 315 395 ਧਾਰਾ ਦਰਜ ਅਸੀਂ ਪਰਚਾ ਕਰਾਵਾਂਗੇ। ਸੰਤਾਂ ਬਾਰੇ ਉਹਨਾਂ ਨੇ ਗਲਤ ਦਿਖਾਤਾ। ਜਿਹੜੀ ਜਸਵੰਤ ਸਿੰਘ ਖਾਲੜੇ ਤੇ ਫਿਲਮ ਬਣੀ ਆ, ਉਹਦੇ ਤੇ ਤਾਂ 80 ਕੱਟ ਲਾ ਤੇ ਉਹ ਹਜੇ ਤੱਕ ਰਿਲੀਜ਼ ਕੋਈ ਨਹੀਂ ਕਰੀ, ਇਹ ਤੁਸੀਂ ਦਿਨਾਂ ਦੇ ਵਿੱਚ ਹੀ ਰਿਲੀਜ਼ ਕਰਤੀ।
ਤਾਂ ਜਿਹੜੀਆਂ ਸਾਡੀਆਂ ਸਰਮੌਰ ਸੰਸਥਾਵਾਂ ਨੇ, ਉਹਨਾਂ ਦੀ ਜ਼ਿੰਮੇਵਾਰੀ ਜਿਹੜੀ ਨਿਭਾਉਣੀ ਚਾਹੀਦੀ ਸੀ, ਉਹ ਪੂਰੀ ਜਵਾਬ ਦਿੱਤੇ ਜਾ ਰਹੇ ਨੇ ਜਾਂ ਢਿੱਲੀ ਹੈ ਕਾਰਗੁਜ਼ਾਰੀ?
ਸੰਤਾਂ ਬਾਰੇ ਉਹਦੇ ਵਿੱਚ ਦਿਖਾਇਆ ਗਿਆ, ਉਹਨਾਂ ਦੀ ਛਵੀ ਨੂੰ ਖਰਾਬ ਕੀਤਾ ਗਿਆ। ਫਿਰ ਜਿਹੜੇ ਦਮਦਮੀ ਟਕਸਾਲ ਦੇ ਮੁਖੀ ਨੇ, ਉਹਨਾਂ ਦੇ ਉੱਥੇ ਗੱਦੀ ਨਸ਼ੀਨ ਨੇ, ਉਹ ਕਿਉਂ ਚੁੱਪ ਨੇ? ਉਹਨਾਂ ਦਾ ਹੱਕ ਨਹੀਂ ਬਣਦਾ ਪਰਚੇ ਦਰਜ ਕਰਵਾਉਣ ਦਾ? ਅਜੇ ਤੱਕ ਵੀ ਬਿਆਨ ਨਹੀਂ ਆਇਆ, ਕਿਉਂ ਉਹਨਾਂ ਦੇ ਮੂੰਹਾਂ 'ਚ ਘੂਣੀਆਂ ਪਈਆਂ ਨੇ?
ਐਸਜੀਪੀਸੀ ਇੰਨਾ ਕਿਹਾ ਕਿ ਇਸ ਦੀ ਤਾੜਨਾ ਵੀ ਕੀਤੀ ਹੈ ਤੇ ਨਾਲ ਇਹ ਕਿਹਾ ਕਿ ਅਸੀਂ ਇਸ ਦੇ ਲਈ ਸ਼ਿਕਾਇਤ ਕਰਦੇ ਹਾਂ ਔਰ ਗ੍ਰਹਿ ਮੰਤਰੀ ਨੂੰ ਇਸ ਦੇ ਉੱਤੇ ਸਖਤ ਕਾਰਵਾਈ ਕਰਨੀ ਚਾਹੀਦੀ।
ਪਰਚੇ ਦਰਜ ਕਿਉਂ ਨਹੀਂ ਕਰਾਉਂਦੇ? ਪਰਚੇ ਦਰਜ ਵੀ ਕਰਾਉਣਾ, ਕੱਲੀਆਂ ਸਖਤ ਕਾਰਵਾਈਆਂ ਨਾਲ ਤਾੜਨਾ ਨਾਲ ਨਾ ਗੱਲ ਬਣਦੀ।
ਕਿਸਾਨ ਆਗੂ ਡੱਲੇਵਾਲ ਤੇ Baldev singh sirsa ਨੇ ਜਿਹੜੇ, ਉਹ ਜਾ ਰਹੇ ਸੀ, ਪਰ ਉਹਨਾਂ ਨੂੰ ਰੋਕ ਇਸ ਕਰਕੇ ਦਿੱਤਾ ਗਿਆ ਕਿ ਸ੍ਰੀ ਸਾਹਿਬ ਪਾਇਆ, ਕਿਰਪਾਨ ਪਾਈ ਹੈ।
ਸੰਤ ਜਰਨੈਲ ਸਿੰਘ ਵੀ ਕਹਿੰਦੇ ਨੇ, ਭਾਈ ਦੀਪ ਸਿੱਧੂ ਵੀ ਇਹੀ ਕਹਿੰਦਾ ਸੀ ਵੀ ਸਾਨੂੰ ਗੁਲਾਮੀ ਦਾ ਅਹਿਸਾਸ ਕਰਾ ਰਿਹਾ, ਅੰਮ੍ਰਿਤਪਾਲ ਵੀ ਇਹ ਕਹਿ ਰਿਹਾ। ਹੁਣ ਮੈਂ ਉਹ ਕਿਸਾਨ ਆਗੂ ਨੂੰ ਪੁੱਛਣਾ ਚਾਹੁੰਦਾ, ਹੁਣ ਦੱਸੋ ਵੀ ਤੁਸੀਂ ਆਜ਼ਾਦ ਹੋ ਕਿ ਗੁਲਾਮ ਹੋ? ਸਿਲੰਡਰ ਸੀ ਉਸ ਟਾਈਮ ਉਹ ਸਾਹ ਵਾਲਾ, ਉਸ ਟਾਈਮ ਇਹਨਾਂ ਨੇ ਬਲੈਕ ਦੇ ਵਿੱਚ ਤੁਸੀਂ ਪਤਾ ਮੀਡੀਆ ਦੇ ਵਿੱਚ ਰਹੇ, 45 45 50 50 ਹਜ਼ਾਰ ਦਾ ਇਹਨਾਂ ਨੇ ਬਲੈਕ ਵੇਚਿਆ ਤੇ ਦਿੱਲੀ ਦੇ ਵਿੱਚ ਸਿੱਖਾਂ ਨੇ ਫ੍ਰੀ ਲੰਗਰ ਲਾਤੇ ਉਹਦੇ ਵੀ।
ਪੂਰੀ ਦੁਨੀਆ ਵਿੱਚ ਭਾਵੇਂ ਪੰਜਾਬੀਆਂ ਦੇ, ਖਾਸ ਕਰਕੇ ਸਿੱਖ ਭਾਈਚਾਰੇ ਦੇ ਨੁਮਾਇੰਦੇ ਵੀ ਜਾਂਦੇ ਨੇ ਔਰ ਪੂਰੀ ਚੜ੍ਹਤ ਹੋਵੇ, ਪਰ ਉੱਥੇ ਹੀ ਦੇਸ਼ ਦੇ ਅੰਦਰ ਜਦੋਂ ਵਧੀਕੀਆਂ ਹੋ ਜਾਣ, ਵਿਤਕਰੇ ਹੋ ਜਾਣ, ਤਾਂ ਸਵਾਲ ਵੱਡੇ ਖੜੇ ਹੁੰਦੇ ਨੇ ਕਿ ਸਾਨੂੰ ਦੂਜੇ ਦਰਜੇ ਦੇ ਨਾਗਰਿਕ ਮੰਨਿਆ ਜਾ ਰਿਹਾ ਜਾਂ ਫਿਰ ਕੋਈ ਹੋਰ ਵਜ੍ਹਾ ਹੈ, ਜਾਂ ਫਿਰ ਇੱਕਾ ਦੁੱਕਾ ਘਟਨਾਵਾਂ ਨੇ ਜਿਹੜੀਆਂ ਸੰਕੇਤ ਕੀ ਦਿੰਦੀਆਂ ਨੇ। ਖਾਸ ਕਰਕੇ ਕਿਸਾਨ ਆਗੂ ਜਿਹੜਾ ਨੇ ਅੰਮ੍ਰਿਤਧਾਰੀ ਸਨ, ਸ੍ਰੀ ਸਾਹਿਬ ਪਾਇਆ ਹੁੰਦਾ ਔਰ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾਂਦਾ, ਏਅਰਪੋਰਟ ਦੇ ਉੱਤੇ ਕਿਵੇਂ ਰੋਕ ਦਿੱਤਾ ਜਾਂਦਾ, ਇਸ ਦੇ ਉੱਤੇ ਵੀ ਗੱਲ ਕਰਾਂਗੇ। ਤੇ ਨਾਲ ਹੀ ਬੀਬੀ kangana ranaut ਜਿਹੜੀ ਕਿ ਵਿਵਾਦਤ ਬਿਆਨਾਂ ਦੇ ਕਰਕੇ ਜਾਣੀ ਜਾਂਦੀ ਹੈ, ਉਸ ਨੂੰ ਤਵੱਜੋ ਦਈਏ ਜਾਂ ਨਾ ਦਈਏ, ਇਸ ਦੀ ਵੀ ਚਰਚਾ ਬੜੀ ਚੱਲਦੀ ਹੈ। ਪਰ ਉਹ ਪੰਜਾਬੀਆਂ ਨੂੰ ਬਦਨਾਮ ਕਰਨ ਲਈ, ਸਿੱਖਾਂ ਨੂੰ ਬਦਨਾਮ ਕਰਨ ਲਈ, ਕਿਸਾਨਾਂ ਨੂੰ ਬਦਨਾਮ ਕਰਨ ਲਈ ਬਹੁਤ ਕੁਝ ਬੋਲਦੀ ਹੈ। ਸਾਡੇ ਨਾਲ ਇਸ ਵਕਤ ਬੈਠੇ ਨੇ ਨਿਹੰਗ ਸਿੰਘ ਬਾਬਾ ਰਾਜਾ ਰਾਜ ਸਿੰਘ ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਤੁਸੀਂ ਬਹੁਤ ਸਾਰੇ ਮੁੱਦਿਆਂ ਦੇ ਉੱਤੇ ਹੀ ਬੰਦੀ ਸਿੰਘਾਂ ਵੇਲੇ ਵੀ ਮੋਰਚੇ ਦੇ ਵਿੱਚ ਅਜੇ ਤੱਕ ਬੈਠੇ ਹੋ, ਹੋਰ ਕੋਈ ਹਾਜ਼ਰੀ ਘੱਟ ਲਾਵੇ ਵੱਧ ਲਾਵੇ, ਪਰ ਤੁਸੀਂ ਲਗਾਤਾਰ ਡਟੇ ਹੋ। ਪਰ ਜਿਵੇਂ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ, ਪੰਜਾਬੀਆਂ ਨੂੰ, ਸਿੱਖਾਂ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਦੇਖਣ ਸੁਣਨ ਨੂੰ ਮਿਲ ਰਹੀਆਂ ਨੇ, ਪਹਿਲੇ ਨਜ਼ਰੀਏ ਤੋਂ ਕਿਵੇਂ ਸਮਝਦੇ ਹੋ, ਵਜ੍ਹਾ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅੱਜ ਪੂਰੇ ਵਰਲਡ ਦੇ ਵਿੱਚ ਜਿਹੜੀ ਸਿੱਖ ਕੌਮ ਆ, ਸਿੱਖ ਪੰਥ ਆ, ਪੰਜਾਬੀ ਨੇ, ਉਹਨਾਂ ਦੀ ਚੜ੍ਹਦੀ ਕਲਾ, ਪੂਰਾ ਵਰਲਡ ਪੰਜਾਬ ਦੇ ਲੋਕਾਂ ਦਾ ਲੋਹਾ ਮੰਨਦਾ, ਬਹਾਦਰ ਕੌਮ ਮੰਨਦਾ।
ਤੇ ਜਿਹੜੀ ਸਿੱਖ ਕੌਮ ਆ, ਸਿੱਖ ਪੰਥ ਆ, ਹਮੇਸ਼ਾ ਸਰਬੱਤ ਦਾ ਭਲਾ ਹੀ ਮੰਗਿਆ ਸੀ, ਕਿਸੇ ਦਾ ਬੁਰਾ ਸੋਚਿਆ ਹੀ ਕੋਈ ਨਹੀਂ। ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਕੋਈ ਵੀ ਧਰਮ ਆ ਜਿਹੜਾ ਦੁਨੀਆ ਦੇ ਉੱਤੇ, ਸਭ ਦਾ ਸਤਿਕਾਰ ਕਰਦਾ। ਤੇ ਅੱਜ ਜਿਹੜੀ ਭਾਰਤ ਸਰਕਾਰ ਆ, RSS BJP ਦੀ ਸਰਕਾਰ, ਉਹ ਜਿਹੜੀ ਸਿੱਖਾਂ ਨੂੰ ਅੱਤਵਾਦੀ ਪੇਸ਼ ਕਰ ਰਹੀ ਆ ਪੂਰੇ ਵਰਲਡ ਦੇ ਵਿੱਚ। ਹਾਲਾਂਕਿ ਸਿੱਖ ਨੇ ਜਿਹੜੇ ਉਹ ਸਰਬੱਤ ਦਾ ਭਲਾ ਮੰਗਦੇ ਨੇ ਤੇ ਅਸੀਂ ਅੱਤਵਾਦੀ ਨਹੀਂ, ਅਸੀਂ ਸੱਤਵਾਦੀ ਹਾਂ। ਅਸੀਂ ਭਾਰਤ ਦੀ ਆਜ਼ਾਦੀ ਲਈ ਸਭ ਤੋਂ ਵੱਧ ਕੁਰਬਾਨੀਆਂ ਸਿੱਖਾਂ ਨੇ ਦਿੱਤੀਆਂ। ਜੇ ਫਾਂਸੀ ਦੀ ਗੱਲ ਕਰੀਏ ਤਾਂ ਸਿੱਖ ਫਾਂਸੀ ਜਿਹੜੇ, ਜੇ ਕਾਲੀ ਪਾਣੀ ਦੀ ਗੱਲ ਕਰੀਏ ਤਾਂ ਉੱਥੇ ਸਿੱਖਾਂ ਦੀ ਗਿਣਤੀ ਜ਼ਿਆਦਾ। ਜੇ ਅਸੀਂ ਗੋਲੀਆਂ ਦੇ ਸ਼ਿਕਾਰ ਹੋਈਏ ਉੱਥੇ, ਜੇ ਅੰਦੋਲਨ ਦੇ ਵਿੱਚ, ਤਾਂ ਵੀ ਉੱਥੇ ਪੰਜਾਬੀਆਂ ਦੀ ਵੱਧ ਗਿਣਤੀ ਤੁਹਾਨੂੰ ਨਜ਼ਰ ਆਊਗੀ। ਤੇ ਆਜ਼ਾਦੀ ਦੇ ਵਿੱਚ ਵੱਡਾ ਹਿੱਸਾ ਪੰਜਾਬੀਆਂ ਦਾ ਰੋਲ ਆ। ਤੇ ਅੱਜ ਵੀ ਜੇ ਭਾਰਤ ਦੀ ਹੋਂਦ ਬਰਕਰਾਰ ਆ, ਉਹ ਪੰਜਾਬੀਆਂ ਕਰਕੇ, ਕਿਉਂਕਿ ਜਿਹੜੀ ਸਿੱਖ ਪਲਟਨ ਆ, ਸਿੱਖ ਰੈਜੀਮੈਂਟ ਆ, ਉਹ ਚਾਈਨਾ ਦੇ ਬਾਰਡਰ 'ਤੇ ਤੇ ਪਾਕਿਸਤਾਨ ਦੇ ਬਾਰਡਰ 'ਤੇ ਖੜ੍ਹੀ ਆ ਮੂਹਰੇ, ਹੋਰ ਨਹੀਂ ਕੋਈ। ਤੇ ਜਿਹੜੇ ਇਹ ਦੇਸ਼ ਨੇ, ਦੂਜੀਆਂ ਕੰਟਰੀਆਂ ਨੇ, ਇਹ ਸਿੱਖਾਂ ਤੋਂ ਡਰਦੀਆਂ ਨੇ, ਸਿੱਖ ਫੌਜ ਤੋਂ ਨਹੀਂ, ਇਹਨਾਂ ਦੀ ਕੋਈ ਪਰਵਾਹ ਨਹੀਂ ਉਹਨਾਂ ਨੂੰ। ਤੇ ਇਸ ਕਰਕੇ ਭਾਰਤੀ ਹੋਂਦ ਸਿੱਖਾਂ ਕਰਕੇ ਬਰਕਰਾਰ ਹੈਗਾ। ਜਿਹੜੀ ਸਰਕਾਰਾਂ ਨੇ ਉਹ ਸਾਨੂੰ ਅੱਤਵਾਦੀ, ਵੱਖਵਾਦੀ, ਖਾਲਿਸਤਾਨੀ, ਦੇਸ਼ ਧਰੋਹੀ ਪੇਸ਼ ਕਰ ਰਹੀਆਂ ਨੇ।
ਜੇ ਇੰਨਾ ਵੱਡਾ ਇਤਿਹਾਸ ਦੇ ਪੰਨੇ ਭਰੇ ਪਏ ਆ ਕੁਰਬਾਨੀਆਂ ਨਾਲ, ਦੂਸਰੇ ਪਾਸੇ ਤੁਸੀਂ ਕਿਹਾ ਕਿ ਹਕੂਮਤ ਦੀ ਨਜ਼ਰ 'ਚ ਸਾਨੂੰ ਕਿਵੇਂ ਵੇਖਿਆ ਜਾਂਦਾ ਹੈ। ਹੁਣ ਜਿਹੜੀ ਇਹ ਤਾਜ਼ਾ ਘਟਨਾਕ੍ਰਮ ਦੀ ਇੱਕ ਉਦਾਹਰਨ ਲਈਏ, ਕਿਸਾਨ ਆਗੂ ਡੱਲੇਵਾਲ ਤੇ Baldev singh sirsa ਨੇ ਜਿਹੜੇ, ਉਹ ਜਾ ਰਹੇ ਸੀ, ਪਰ ਉਹਨਾਂ ਨੂੰ ਰੋਕ ਇਸ ਕਰਕੇ ਦਿੱਤਾ ਗਿਆ ਕਿ ਸ੍ਰੀ ਸਾਹਿਬ ਪਾਇਆ, ਕਿਰਪਾਨ ਪਾਈ ਹੈ। ਉਹ ਕਹਿੰਦੇ ਕਿ ਤੁਸੀਂ ਅੱਗੇ ਨਹੀਂ ਜਾ ਸਕਦੇ।
ਤੇ ਫਿਰ ਜਦੋਂ ਸੰਤ ਜਰਨੈਲ ਸਿੰਘ ਵੀ ਕਹਿੰਦੇ ਨੇ, ਭਾਈ ਦੀਪ ਸਿੱਧੂ ਵੀ ਇਹੀ ਕਹਿੰਦਾ ਸੀ ਵੀ ਸਾਨੂੰ ਗੁਲਾਮੀ ਦਾ ਅਹਿਸਾਸ ਕਰਾ ਰਿਹਾ, ਅੰਮ੍ਰਿਤਪਾਲ ਵੀ ਇਹ ਕਹਿ ਰਿਹਾ। ਹੁਣ ਮੈਂ ਉਹ ਕਿਸਾਨ ਆਗੂ ਨੂੰ ਪੁੱਛਣਾ ਚਾਹੁੰਦਾ, ਹੁਣ ਦੱਸੋ ਵੀ ਤੁਸੀਂ ਆਜ਼ਾਦ ਹੋ ਕਿ ਗੁਲਾਮ ਹੋ? ਜੇ ਆਜ਼ਾਦ ਹੁੰਦੇ, ਸਾਡੇ ਏਅਰ ਇੰਡੀਆ ਦੇ ਵਿੱਚ ਹੀ, ਸਾਡੇ ਇੱਥੇ ਦੇਸ਼ ਦੇ ਵਿੱਚ ਹੀ ਉਹ ਛੋਟੀ 9 ਇੰਚੀ ਕਿਰਪਾਨ ਨੂੰ ਕੋਈ ਰੋਕ ਟੋਕ ਨਹੀਂ ਹੈ। ਤੇ ਉਹ ਪਹਿਲਾਂ ਵੀ ਜਾਂਦੇ ਹੀ ਨੇ, ਤੇ ਇਹਨਾਂ ਨੂੰ ਕਿਉਂ ਰੋਕਿਆ ਗਿਆ? ਸਿਰਫ ਦੋਹਰੇ ਮਾਪਦੰਡ ਸਿੱਖਾਂ ਨਾਲ ਅਪਣਾਏ ਜਾ ਰਹੇ ਨੇ। ਤੇ ਹੁਣ ਕਿਸਾਨ ਆਗੂਆਂ ਨੂੰ ਵੀ ਸਮਝ ਲੈਣਾ ਚਾਹੀਦਾ, ਜਿਹੜੇ ਅਜੇ ਵੀ ਜਿਹੜੇ ਉਹਨਾਂ ਨੇ ਕਹਿੰਦੇ ਵੀ ਅਸੀਂ ਆਜ਼ਾਦ ਹਾਂ, ਉਹ ਲੋਕ, ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਹੁਣ ਦੱਸੋ ਵੀ ਤੁਸੀਂ ਆਜ਼ਾਦ ਹੋ ਕਿ ਗੁਲਾਮ ਹੋ? ਸਾਨੂੰ ਦੋਹਰੇ ਮਾਪਦੰਡ ਅਪਣਾਏ ਜਾ ਰਹੇ ਨੇ। ਦੇਖ, ਇਸ ਦੇਸ਼ ਦੇ ਵਿੱਚ ਹਮੇਸ਼ਾ ਹੀ ਸਾਡੇ ਨਾਲ ਵਿਤਕਰਾ ਕੀਤਾ, ਦੋਹਰੇ ਮਾਪਦੰਡ। ਜੇ ਕਾਨੂੰਨ ਆ, ਕਾਨੂੰਨ ਨਾਮ ਦੀ ਚੀਜ਼ ਹੀ ਨਹੀਂ, ਅਸੀਂ ਕਾਨੂੰਨ ਨੂੰ ਮੰਨਦੇ ਹਾਂ, ਅਸੀਂ ਸੰਵਿਧਾਨ ਦੇ ਜਾਬਤੇ ਦੇ ਵਿੱਚ ਬੈਠੇ ਹਾਂ। ਇੱਥੇ ਵੀ ਬੰਦੀ ਸਿੰਘਾਂ ਦਾ ਮੋਰਚਾ ਲੱਗਿਆ ਹੋਇਆ ਤੇ ਸੰਵਿਧਾਨ ਮੁਤਾਬਕ, ਕਾਨੂੰਨ ਮੁਤਾਬਕ ਇਹਨਾਂ ਦੀਆਂ ਰਿਹਾਈਆਂ 15 ਸਾਲ ਪਹਿਲਾਂ ਬਣਦੀਆਂ ਸੀ। ਹਾਲਾਂਕਿ ਇਹਨਾਂ ਨੂੰ 30 ਸਾਲ, 32 ਸਾਲ, 34 ਸਾਲ ਹੋ ਗਏ। ਤੇ ਫਿਰ ਉਹ ਮੈਨੂੰ ਦੱਸੋ ਵੀ ਕਾਨੂੰਨ ਕੌਣ ਤੋੜਦਾ? ਸਰਕਾਰ ਤੋੜ ਰਹੀ ਆ ਜਾਂ ਸਿੱਖ ਤੋੜ ਰਹੇ ਨੇ ਜਾਂ ਅਸੀਂ ਤੋੜ ਰਹੇ ਹਾਂ ਜਿਹੜੇ ਇੱਥੇ ਬੈਠੇ ਹਾਂ?
ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਹਾਂ। ਕਾਨੂੰਨ ਦੀ ਉਲੰਘਣਾ, ਸੰਵਿਧਾਨ ਨੂੰ ਤੋੜਨ ਦੀ ਗੱਲ ਸਰਕਾਰਾਂ ਨੇ ਕੀਤੀ ਆ। ਜੇ ਸਰਕਾਰ ਸੰਵਿਧਾਨ ਮੰਨਦੀ ਹੁੰਦੀ ਜਾਂ ਕਾਨੂੰਨ ਦੇ ਦਾਇਰੇ ਦੇ ਵਿੱਚ ਹੁੰਦੀ, ਫਿਰ ਜਿਹੜੇ ਬੰਦੀ ਸਿੰਘ ਨੇ ਉਹ ਕਦ ਦੇ ਰਿਹਾ ਹੋਣੇ ਚਾਹੀਦੇ ਸੀ। ਇਸ ਕਰਕੇ ਇਹ ਤਾਂ ਖਾਮਖਾ ਸਾਨੂੰ ਨਾ ਇਹ ਜਿਹੜਾ ਹੈਗਾ ਉਹ ਅੱਤਵਾਦੀ ਪੇਸ਼ ਕਰ ਰਹੀਆਂ ਨੇ। ਪਰ ਪੂਰੇ ਵਰਲਡ ਦੇ ਵਿੱਚ ਜੋ ਅੱਜ ਸਿੱਖਾਂ ਦੀ ਛਵੀ ਆ, ਉਹ ਇੱਕ ਬਹੁਤ ਉੱਚੀ ਆ ਸਾਰੇ ਵਰਲਡ ਦੇ ਵਿੱਚ। ਜੇ ਇਕੱਲੇ ਭਾਰਤ ਦੇ ਵਿੱਚ ਹੀ ਨਹੀਂ, ਕਿਤੇ ਹੋਰ ਦੇਸ਼ ਦੇ ਵਿੱਚ ਵੀ ਕੋਈ ਸਮੱਸਿਆ ਆਉਂਦੀ ਆ, ਚਾਹੇ ਤੁਸੀਂ ਕਹਿ ਲਓ ਕੋਈ ਬਿਮਾਰੀ ਦੀ ਆ, ਚਾਹੇ ਹੜ੍ਹਾਂ ਦੀ ਸਥਿਤੀ ਆ, ਚਾਹੇ ਕਿਸੇ ਜੰਗ ਲੱਗਦਾ, ਉੱਥੇ ਜਿਹੜੀਆਂ ਸਿੱਖ ਜਿਹੜੇ ਸੰਗਤਾਂ ਨੇ, ਜਿਸ ਤਰ੍ਹਾਂ ਭਾਈ ਖਾਲਸਾ ਰਵੀ ਸਿੰਘ ਖਾਲਸਾ, ਖਾਲਸਾ ਏਡ ਵਾਲੇ ਨੇ, ਉਹ ਉੱਥੇ ਆਪਣੀਆਂ ਸੇਵਾਵਾਂ ਲੈ ਕੇ ਪਹੁੰਚ ਜਾਂਦੇ ਨੇ। ਕਿਤੇ ਵੀ ਹੋਵੇ, ਭਾਰਤ ਦੇ ਵਿੱਚ ਵੀ ਜੇ ਕਰੋਨਾ ਕਾਲ ਚੱਲਿਆ, ਉਹਦੇ ਵਿੱਚ ਵੀ ਜਿਹੜੇ ਸਿੱਖਾਂ ਨੇ ਵੱਡਾ ਯੋਗਦਾਨ ਲੰਗਰ ਲਾ ਕੇ ਜਾਂ ਉਸ ਟਾਈਮ ਹੋਰ ਜਿਹੜੀਆਂ ਸੁਵਿਧਾਵਾਂ ਦਿੱਤੀਆਂ, ਸੇਵਾਵਾਂ ਕੀਤੀਆਂ, ਤੇ ਇਹ ਨਹੀਂ ਕਰ ਸਕਦੇ ਜਿਹੜੇ ਸਰਕਾਰ ਨਹੀਂ ਕਰ ਸਕਦੀ ਉਹ ਸੇਵਾਵਾਂ, ਇਹਨਾਂ ਤੋਂ ਲੰਗਰ ਨਹੀਂ ਲੱਗਦੇ। ਤੇ ਇਹ ਜਦ ਜਿਹੜਾ ਉਹ ਸਿਲੰਡਰ ਸੀ ਉਸ ਟਾਈਮ ਉਹ ਸਾਹ ਵਾਲਾ, ਉਸ ਟਾਈਮ ਇਹਨਾਂ ਨੇ ਬਲੈਕ ਦੇ ਵਿੱਚ, ਤੁਸੀਂ ਪਤਾ ਮੀਡੀਆ ਦੇ ਵਿੱਚ ਰਹੇ, 45 45 50 50 ਹਜ਼ਾਰ ਦਾ ਇਹਨਾਂ ਨੇ ਬਲੈਕ ਵੇਚਿਆ ਤੇ ਦਿੱਲੀ ਦੇ ਵਿੱਚ ਸਿੱਖਾਂ ਨੇ ਫ੍ਰੀ ਲੰਗਰ ਲਾਤੇ ਉਹਦੇ ਵੀ। ਤੇ ਫਿਰ ਸਿੱਖਾਂ ਦੀ ਕੀ ਘਾਟ ਆ? ਸਿੱਖਾਂ ਦੇ ਵਿੱਚ ਅਸੀਂ ਤਾਂ ਸਰਬੱਤ ਦਾ ਭਲਾ ਮੰਗਦੇ ਹਾਂ ਤੇ ਸਾਨੂੰ ਇਹ ਅੱਤਵਾਦੀ ਪੇਸ਼ ਕਰ ਰਹੇ ਨੇ। ਤੇ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇਹਨਾਂ ਦੀ ਜਿਹੜੀ ਛਵੀ ਆ ਭਾਰਤ ਸਰਕਾਰ ਦੀ, ਇਹ ਅੱਤਵਾਦੀ ਆਪ ਹੀ ਬਣ ਗਏ ਆ। ਜੇ ਭਾਈ ਨਿੱਜਰ ਤੇ ਇੰਗਲੈਂਡ ਦੇ ਵਿੱਚ ਹਮਲਾ ਹੋਇਆ, ਉਹਨੂੰ ਮਾਰਿਆ ਗਿਆ, ਖੰਡੇ ਤੇ ਹਮਲਾ ਹੋਇਆ, ਜੇ ਟਰੂਡੋ ਨੇ ਕਿਹਾ ਰੌਲਾ ਪਾ ਤੇ ਇਹਨਾਂ ਨੇ, ਇਹ ਖਾਲਿਸਤਾਨੀ ਆ, ਇਹ ਖਾਲਿਸਤਾਨੀ ਦੀ ਮਦਦ ਕਰਦੇ ਨੇ। ਜਦੋਂ ਅਮਰੀਕਾ ਦੇ ਵਿੱਚ ਆਪਣੇ ਪੰਨੂ ਦੇ ਉੱਤੇ ਹਮਲਾ ਹੋਇਆ ਤੇ ਅਮਰੀਕਾ ਨੇ ਕਿਹਾ ਵੀ ਤੁਹਾਡੇ ਬੰਦੇ ਸਾਡੀ ਇੱਥੇ ਜਿਹੜੇ ਹੈਗੇ ਨੇ ਨਾਗਰਿਕ ਨੇ, ਉਹਨਾਂ ਨੂੰ ਮਾਰ ਰਹੇ ਨੇ ਆ ਕੇ। ਤੇ ਉਸ ਕੱਚਾ ਚਿੱਠਾ ਜਿਹੜਾ ਇਹਨਾਂ ਦਾ ਸਾਰਾ ਖੁੱਲ੍ਹ ਗਿਆ। ਨਿਖਿਲ ਗੁਪਤਾ ਵਰਗੇ ਹੁਣ ਉਹ ਅੱਜ ਅਮਰੀਕਾ ਦੀ ਜੇਲ੍ਹ ਦੇ ਵਿੱਚ ਬੈਠਿਆ ਜਾਂ ਨਹੀਂ? ਤੇ ਉੱਥੇ ਜਾ ਕੇ ਗਤੀਵਿਧੀਆਂ ਕਰਦੇ ਸਾਡੇ ਜਿਹੜੇ ਆਗੂ ਨੇ ਜਾਂ ਨੌਜਵਾਨ ਨੇ, ਉਹਨਾਂ ਨੂੰ ਮਾਰ ਰਹੇ ਨੇ। ਹੁਣ ਦੱਸੋ ਵੀ ਅਸੀਂ ਅੱਤਵਾਦੀ ਹਾਂ ਜਾਂ ਇਹ ਅੱਤਵਾਦੀ ਨੇ?
ਜਦੋਂ ਸਾਰਾ ਕੁਝ ਡੈਫੀਨੇਸ਼ਨ ਸਭ ਦੇ ਸਾਹਮਣੇ, ਇਹ ਤਾਂ ਹੋ ਨਹੀਂ ਸਕਦਾ ਸਰਕਾਰ ਨੂੰ ਭੁਲੇਖਾ ਹੋਵੇ ਕਿ ਸਿੱਖਾਂ ਨੇ ਕਿੱਥੇ ਕਿੱਥੇ ਕਿੰਨੀ ਕੁਰਬਾਨੀ ਦਿੱਤੀ ਔਰ ਜਾਂ ਸੇਵਾ ਨਹੀਂ ਕੀਤੀ ਵੱਧ ਚੜ੍ਹ ਕੇ। ਕਈ ਥਾਵਾਂ ਦੇ ਉੱਤੇ ਤਾਂ ਸਮਾਗਮ ਵਿਸ਼ੇਸ਼ ਤੌਰ ਤੇ ਰੱਖੇ ਜਾਂਦੇ ਆ, ਪ੍ਰਧਾਨ ਮੰਤਰੀ ਜਿਨ੍ਹਾਂ ਦੇ ਪੱਗਾਂ ਬੰਨੀਆਂ ਹੁੰਦੀਆਂ, ਉਹ ਆਪ ਵੀ ਕਈ ਵਾਰੀ ਪੱਗ ਬੰਨ੍ਹ ਲੈਂਦੇ ਆ ਔਰ ਉਹ ਸਨਮਾਨ ਵੀ ਕਰਦੇ ਆ ਕਿ ਸਿੱਖ ਹਸਤੀਆਂ ਨੇ ਜੀ, ਇਹਨਾਂ ਨਾਲ ਸਾਡਾ ਬੜਾ ਪ੍ਰੇਮ ਹੈ। ਫਿਰ ਉਹ ਪ੍ਰੋਗਰਾਮ ਕੀ ਵਿਖਾਵੇ ਲਈ ਮੰਨੀਏ?
ਸਿਰਫ ਵਿਖਾਵਾ ਹੀ ਆ। ਤੇ ਜਿਹੜਾ ਜਦੋਂ ਲੋਕ ਜਿਹੜੀ ਸਿੱਖਾਂ ਦੀ ਉਹ ਹਮਦਰਦੀ ਲੈਣ ਵਾਸਤੇ ਕਰੀ ਜਾਂਦੇ ਨੇ। 550 ਸਾਲਾ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਜਦੋਂ ਪ੍ਰਕਾਸ਼ ਦਿਹਾੜਾ ਮਨਾਇਆ ਗਿਆ ਸੁਲਤਾਨਪੁਰ ਲੋਧੀ, ਉਦੋਂ ਵੀ ਪ੍ਰਧਾਨ ਮੰਤਰੀ ਮੋਦੀ ਸੀ। ਉਸ ਟਾਈਮ ਵੀ ਉਹਨੇ ਕਿਹਾ ਸੀ ਵੀ ਅਸੀਂ ਬੰਦੀ ਸਿੰਘਾਂ ਨੂੰ ਸਾਰਿਆਂ ਨੂੰ ਰਿਲੀਜ਼ ਕਰਾਂਗੇ।
ਜਿਨ੍ਹਾਂ ਦੀ ਸਜ਼ਾ ਖਤਮ ਹੋ ਗਈ, ਉਹਨੂੰ ਸਾਰਿਆਂ ਨੂੰ ਰਿਲੀਜ਼ ਕਰਾਂਗੇ। ਤੇ ਅੱਜ ਕਿੰਨੇ ਸਾਲ ਬੀਤ ਗਏ, ਅਜੇ ਤੱਕ ਨਹੀਂ ਰਿਲੀਜ਼ ਕਰੇ ਇਹਨਾਂ ਨੇ। ਤੇ ਉਹ ਕਹਿੰਦੇ ਵੀ ਹਾਥੀ ਦਿਖਾਉਣ ਦੰਦ ਖਾਣ ਨੂੰ ਹੋਰ ਨੇ, ਦਿਖਾਉਣ ਨੂੰ ਹੋਰ ਨੇ। ਸਿਰਫ ਉਸ ਟਾਈਮ ਹੀ ਇਹ ਆ ਕੇ ਸਿੱਖਾਂ ਦੇ ਹਮਦਰਦੀ ਲੈਂਦੇ ਨੇ ਵੀ ਅਸੀਂ ਸਿੱਖਾਂ ਦੇ ਹਿਤੈਸ਼ੀ ਹਾਂ, ਹਿਤੈਸ਼ੀ ਹੈ ਨਹੀਂ ਇਹ। ਸਾਡੀ ਪਿੱਠ ਦੇ ਵਿੱਚ ਛੁਰਾ ਮਾਰਦੇ ਨੇ ਜਦੋਂ ਮਾਰਦੇ ਨੇ।
ਇੱਕ ਹੋਰ ਵੀ ਹੋਰ ਵੀ ਕਈ ਤਰ੍ਹਾਂ ਦੇ ਉਹਨਾਂ ਦੇ ਅਨਸਰ ਹੈ, ਖਾਸ ਕਰਕੇ ਬੀਬੀ kangana ranaut ਦੀ ਉਦਾਹਰਨ ਲਈਏ। ਇੱਕ ਤਾਂ ਫਿਲਮ ਉਸ ਵਿਸ਼ੇ ਦੇ ਉੱਤੇ ਜਿਸ ਦੇ ਉੱਤੇ ਉਹਨੂੰ ਸ਼ਾਇਦ ਸਮਝ ਨਾ ਹੋਵੇ, ਪਰ ਉਸਨੇ ਬਿਆਨ ਜਿਹੜਾ ਪਿੱਛੇ ਜੇ ਕਿਸਾਨੀ ਅੰਦੋਲਨ ਬਾਰੇ ਵੀ ਦਿੱਤਾ, ਕਹਿੰਦੇ ਉੱਥੇ ਤੇ ਜੇ ਅਸੀਂ ਨਾ ਰੋਕਦੇ, ਸਰਕਾਰ ਸੂਝ ਤੋਂ ਕੰਮ ਨਾ ਲੈਂਦੀ, ਤੇ ਵੱਡਾ ਪਲਾਨ ਬਣਾ ਕੇ ਆਏ ਸੀ, ਇਹਨਾਂ ਨੇ ਬੰਗਲਾਦੇਸ਼ ਬਣਾ ਦੇਣਾ ਸੀ ਇੰਡੀਆ ਨੂੰ, ਇਹ ਬੀਬੀ ਕੰਗਣਾ ਕਹਿੰਦੀ ਹੈ।
ਤੇ ਮੈਨੂੰ ਐਂ ਦੱਸਿਓ ਕੰਗਣਾ, ਜਦੋਂ ਕਿਸਾਨੀ ਮੋਰਚਾ ਲੱਗਿਆ, ਕਿਸਾਨੀ ਮੋਰਚੇ ਨਾਲ ਇੱਕ ਪੂਰੇ ਭਾਰਤ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਟੁੱਟੀ ਹੋਈ ਸੀ ਨਾ, ਉਹ ਕਾਇਮ ਹੋਈ ਆ। ਜਿਹੜੇ ਲੋਕ ਸੀ ਭਾਰਤ ਦੇ, ਉਹਨਾਂ ਨੂੰ ਸਾਰਿਆਂ ਨੂੰ ਸਮਝ ਆ ਗਈ ਵੀ ਸਾਨੂੰ ਸਰਕਾਰ ਨਾਲ ਲੜਾਉਂਦੀਆਂ ਨੇ ਆਪਸ ਵਿੱਚ, ਸਾਡਾ ਆਪਸ ਵਿੱਚ ਕੋਈ ਵੈਰ ਨਹੀਂ ਹੈਗਾ। ਜਿਸ ਤਰ੍ਹਾਂ ਹਰਿਆਣੇ ਦੇ ਜਿਹੜੇ ਲੋਕ ਸੀ ਉਸ ਟਾਈਮ, ਉਦੋਂ ਪਹਿਲਾਂ ਮੋਰਚਾ ਲੱਗਣ ਤੋਂ ਇੱਕ ਦੂਜੇ ਨੂੰ ਦੇਖ ਕੇ ਰਾਜੀ ਨਹੀਂ ਸੀ। ਤੁਸੀਂ ਕਈ ਥਾਵਾਂ ਦੇਖਿਆ ਹੋਣਾ ਹਰਿਆਣਾ ਦੇ ਵਿੱਚ ਸਿੱਖਾਂ ਦੇ ਨਾਲ ਉਹਨਾਂ ਦੀ ਜਿਹੜੀ ਲੜਾਈ ਵੀ ਹੋਈ ਆ ਬਹੁਤ ਸਾਰੇ ਥਾਵੇਂ। ਪਰ ਜਦੋਂ ਕਿਸਾਨੀ ਮੋਰਚਾ ਲੱਗਿਆ, ਉਹਨਾਂ ਨੂੰ ਬਹੁਤ ਸਾਰੀਆਂ ਗੱਲਾਂ ਦਾ ਪਤਾ ਲੱਗ ਗਿਆ ਵੀ ਤੁਹਾਨੂੰ ਤਾਂ ਸਰਕਾਰਾਂ ਲੜਾ ਰਹੀਆਂ ਨੇ। ਅੱਜ ਪੂਰੀ ਜਿਹੜਾ ਹਰਿਆਣਾ ਤੇ ਪੰਜਾਬ ਉਹ ਇਕਜੁੱਟ ਆ, ਪੂਰੀ ਮਦਦ ਕਰਦੇ ਨੇ। ਤੇ ਇਸ ਤਰ੍ਹਾਂ ਹੋਰ ਯੂਪੀ ਦੇ ਵਿੱਚ ਵੀ, ਇੱਧਰ ਹਰਿਆਣੇ ਦੇ ਵਿੱਚ, ਆਪਣੇ ਰਾਜਸਥਾਨ ਜਾਂ ਹੋਰ ਜਿੱਥੇ ਜਿੱਥੇ ਸੂਬਿਆਂ ਦੇ ਵਿੱਚ, ਤਾਮਿਲਨਾਡੂ ਤੱਕ ਸਾਡੇ ਕੋਲ ਉੱਥੇ ਕਿਸਾਨ ਆਏ, ਸਭ ਨੂੰ ਪਤਾ ਲੱਗ ਗਿਆ ਵੀ ਪੰਜਾਬੀ ਕੌਮ ਕਿਹੋ ਜਿਹੀ, ਸਿੱਖ ਕੌਮ ਕੀ ਚੀਜ਼ ਆ। ਇਹਦਾ ਸਾਰਿਆਂ ਨਾਲ ਪਿਆਰ ਕਰਨ ਵਾਲੇ ਨੇ, ਇਹਨਾਂ ਵਰਗਾ ਕੋਈ ਹੈ ਹੀ ਨਹੀਂ। ਇਹ ਤਾਂ ਲੰਗਰ ਲਾਉਂਦੇ ਨੇ ਉੱਥੇ, ਜਿਹੜੇ ਇੱਕ ਸਾਲ ਰਹੇ ਹਾਂ ਉੱਥੇ ਕੋਈ ਅੰਤ ਹੀ ਨਹੀਂ ਕਿਸੇ ਲੰਗਰ ਚੀਜ਼ ਦਾ, ਕਿਸੇ ਦੀ ਚੀਜ਼ ਦੀ ਕਿਸੇ ਤੋਂ ਪੈਸਾ ਲਿਆ ਹੋਵੇ। ਤੇ ਇਸ ਕਰਕੇ ਜਿਹੜੀ ਇਹ ਕੰਗਣਾ ਕਹਿੰਦੀ ਆ ਵੀ ਉੱਥੇ ਰੇਪ ਵੀ ਹੁੰਦੇ ਸੀ, ਉੱਥੇ ਬੰਦੇ ਵੀ, ਮੈਨੂੰ ਐਂ ਦੱਸੋ ਵੀ ਉਹ ਦਿਖਾਓ ਤਾਂ ਸਹੀ, ਕੋਈ ਇੱਕ ਵੀ ਬੰਦਾ ਲਿਆ ਦਿਓ ਜਿਹਦੇ ਨਾਲ ਕੋਈ ਇਹੋ ਜਿਹੀ, ਇਹਨੂੰ ਸ਼ਰਮ ਆਉਣੀ ਚਾਹੀਦੀ ਆ ਕੰਗਣਾ ਨੂੰ ਇਹੋ ਜਿਹੇ ਬਿਆਨ ਦਿੰਦੇ ਨੂੰ। ਤੇ ਇਹ ਤੇ ਕਿਸਾਨ ਆਗੂ ਨੇ ਜਿਹੜੇ ਪਰਚਾ ਕਰਾਉਣ, ਮੈਂ ਕਹਿੰਦਾ ਕਿਸਾਨ ਆਗੂ ਵੀ ਬਸ ਪਤਾ ਨਹੀਂ ਕਿਉਂ ਨਹੀਂ ਇਹਨੇ ਤੇ ਪਰਚਾ ਕਰਾਉਂਦੇ। ਜਦੋਂ ਇਹਨੇ ਬਿਆਨ ਦਿੱਤਾ ਵੀ ਉੱਥੇ ਰੇਪ ਹੁੰਦੇ ਰਹੇ ਆ, ਇੱਕ ਵੀ ਕੋਈ ਐਸਾ ਕੇਸ ਸਾਹਮਣੇ ਲਿਆਵੇ ਤਾਂ ਸਹੀ। ਇੱਕ ਸਾਲ ਰਿਹਾ ਉੱਥੇ, ਜੇ ਕੋਈ ਇਹੋ ਜਿਹੀ ਗੱਲ ਹੋਵੇ, ਅਸੀਂ ਤਾਂ ਧੀਆਂ ਭੈਣਾਂ ਨੂੰ ਬਸਾਉਣ ਵਾਲੇ ਹਾਂ। ਤੇ ਮੈਂ ਕੰਗਣਾ ਨੂੰ ਕਹਿਣਾ ਚਾਹੁੰਦਾ, ਜਿਹੜੀ ਅੱਜ ਸਿੱਖਾਂ ਦੇ ਨਾਲ ਬਹੁਤ ਜ਼ਿਆਦਾ ਨਫ਼ਰਤ ਕਰਦੀ ਆ, ਜਦੋਂ ਉਹ ਬੋਲਦੀ ਆ ਸਿੱਖਾਂ ਨੂੰ ਹਮੇਸ਼ਾ ਹੀ ਮਾੜਾ ਬੋਲਦੀ ਆ। ਤੇ ਜੇ ਐਮਰਜੈਂਸੀ ਉਹਨੇ ਫਿਲਮ ਬਣਾਈ ਆ, ਉਹਦੇ ਵਿੱਚ ਵੀ ਇੱਕ ਸਿੱਖਾਂ ਨੂੰ ਅੱਤਵਾਦੀ ਦਿਖਾਇਆ ਗਿਆ। ਤੇ ਮੈਂ ਕੰਗਣਾ ਨੂੰ ਕਹਿਣਾ ਚਾਹੁੰਦਾ, ਜਿਹੜੀ ਤੇਰੀ ਅੱਜ ਸਰਦਾਰੀ ਆ, ਜਿਹੜੀ ਪਦ 'ਤੇ ਤੂੰ ਬੈਠੀ ਆ, MP ਬਣੀ ਹੋਈ ਆ, ਤੇ ਜਿਹੜੇ ਤੂੰ ਭੇਸ ਦੇ ਵਿੱਚ ਰਹਿ ਕੇ ਕੁਰਸੀਆਂ ਦਾ ਆਨੰਦ ਮਾਣ ਰਹੀ ਆ, ਤੁਰੀ ਫਿਰਦੀ ਆ ਨਾ ਆਜ਼ਾਦੀ ਦੇ ਨਾਲ, ਇਹ ਸਿੱਖਾਂ ਦੀ ਬਦੌਲਤ ਆ। ਜੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਚਾਂਦਨੀ ਚੌਂਕ ਦੇ ਵਿੱਚ ਸੀਸ ਨਾ ਦਿੰਦੇ, ਅੱਜ ਕੰਗਣਾ ਤੇਰੇ ਬੁਰਕਾ ਪਾਇਆ ਹੋਣਾ ਸੀ, ਤੂੰ ਵੀ ਮੁਸਲਮਾਨ ਨਹੀਂ ਹੋਣਾ ਸੀਗਾ। ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇਣ ਆ, ਇਹ ਤਾਂ ਸਾਡਾ ਦੇਣ ਦੇ ਹੀ ਨਹੀਂ ਸਕਦੇ। ਗੱਲਾਂ ਇਹ ਵੱਡੀਆਂ ਵੱਡੀਆਂ ਕਰਦੀਆਂ।
ਇਸ ਕਰਕੇ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਜਿਹੜੇ ਸਰਦਾਰਾਂ ਨੇ, ਜਿਹੜੀ ਕੌਮ ਨੇ ਭਾਰਤ ਨੂੰ ਅੱਜ ਵੀ ਬਰਕਰਾਰ ਰੱਖਿਆ ਹੋਇਆ, ਅੱਜ ਵੀ ਭਾਰਤ ਦੀ ਛਵੀ ਆ ਜਿਹੜੀ ਉਹ ਸਰਦਾਰਾਂ ਕਰਕੇ ਕਾਇਮ ਆ, ਉਹਨਾਂ ਉੱਤੇ ਇਹ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਉਂਦੀ ਹੈ। ਇਹਨੂੰ ਸ਼ਰਮ ਆਉਣੀ ਚਾਹੀਦੀ ਹੈ। ਬੇਹੱਦ ਘਟੀਆ ਦਰਜੇ ਦੀ ਜਿਹੜੀ ਹੈਗੀ ਇਹ ਇਹਦੇ ਦਿਮਾਗ ਦੇ ਵਿੱਚ ਭਰਿਆ ਹੋਇਆ। ਅੱਛਾ, ਇਹਦਾ ਕੋਈ ਆਪਦਾ ਕਸੂਰ ਹੈ ਨਹੀਂ, ਸਰਕਾਰਾਂ ਦਾ ਕਸੂਰ ਆ। ਸਰਕਾਰਾਂ ਸਾਰਾ ਕੁਝ ਕਰਾਉਂਦੀਆਂ ਨੇ।
ਹੁਣ ਤੇ ਭਾਜਪਾ ਪਾਰਟੀ ਨੇ ਖੁਦ ਇੱਕ ਜਾਰੀ ਕਰ ਦਿੱਤਾ ਪੱਤਰ, ਕਹਿੰਦੇ ਕਿ ਬੀਬੀ ਕੰਗਣਾ ਨੂੰ ਹੱਕ ਹੀ ਨਹੀਂ ਹੈ ਕਿਸਾਨੀ ਅੰਦੋਲਨ ਤੇ ਬੋਲਣ ਦਾ, ਕਹਿੰਦੇ ਅੱਗੇ ਤੋਂ ਇਹੋ ਜਿਹੇ ਸ਼ਬਦ ਨਹੀਂ ਬੋਲਣੇ, ਭਾਜਪਾ ਨੇ ਕਹਿ ਦਿੱਤਾ।
ਚਲੋ ਚੰਗਾ, ਜੇ ਚੰਗੇ ਰਹਿਣਗੇ, ਜੇ ਕਹਿ ਤਾ ਚੰਗੇ ਰਹਿਣਗੇ। ਦੇਖੋ, ਉਹ ਵੀ ਜਦੋਂ ਉਹਨੂੰ ਸਾਰਾ ਕੁਛ ਸ਼ੀਸ਼ਾ ਦਿਸ ਜਾਂਦਾ ਫੇਰ ਹੀ ਉਹ ਜਿਹੜਾ ਹੈਗਾ ਉਹ ਬੋਲਦੇ ਨੇ, ਅਤੇ ਉਹਨਾਂ ਨੂੰ ਕੰਟਰੋਲ ਕਰਨਾ ਚਾਹੀਦਾ। ਅਸੀਂ ਕਹਿੰਦੇ ਹਾਂ ਸਰਕਾਰ ਨੂੰ ਜਿਹੜੀ ਇਹਦੀ ਫਿਲਮ emergency ਉਹ 'ਤੇ ਰੋਕ ਲਾਉਣੀ ਚਾਹੀਦੀ ਆ ਅਤੇ 315 395 ਧਾਰਾ ਦਰਜ ਅਸੀਂ ਪਰਚਾ ਕਰਾਵਾਂਗੇ ਅਤੇ ਅਸੀਂ ਮਿਲ ਕੇ ਆਉਣਾ ਹੁਣ ਡੀਜੇ ਨੂੰ ਇੱਕ ਅੱਧੇ ਦਿਨ ਜਾ ਕੇ ਮਿਲਣੇ ਆ।
ਪਰ ਕਈ ਲੋਕ ਇਹ ਵੀ ਕਹਿ ਰਹੇ, ਕਹਿੰਦੇ ਹਜੇ ਫਿਲਮ ਤਾਂ ਰਿਲੀਜ਼ ਹੋਣੀ ਹੈ, ਟ੍ਰੇਲਰ ਨੂੰ ਦੇਖ ਕੇ ਹੀ ਅੰਦਾਜ਼ਾ ਗਲਤ ਲਾਈ ਜਾਂਦੇ ਆ, ਹੋ ਸਕਦਾ ਫਿਲਮ 'ਚ ਇਹੋ ਜਿਹਾ ਕੁਝ ਨਾ ਹੋਵੇ। ਤਾਂ ਜਿਹੜੇ ਲੋਕ ਇਹ ਦਲੀਲ ਦੇ ਰਹੇ ਆ ਕਿ ਫਿਲਮ ਪਹਿਲਾਂ ਦੇਖ ਲਈਏ ਫਿਰ ਅਗਲੀ ਕਾਰਵਾਈ ਕਰੋ, ਫਿਰ ਉਹਨਾਂ ਬਾਰੇ ਤੁਹਾਡਾ ਕੀ ਖਿਆਲ?
ਦੇਖੋ, ਜਦੋਂ ਟ੍ਰੇਲਰਾਂ ਦੇ ਵਿੱਚ ਹੀ ਉਹਨਾਂ ਨੇ ਨਫ਼ਰਤ ਦਿਖਾਤੀ, ਸੰਤਾਂ ਬਾਰੇ ਉਹਨਾਂ ਨੇ ਗਲਤ ਦਿਖਾਤਾ, ਜਾਂ ਉਹਦੇ ਵਿੱਚ ਕਿ ਟ੍ਰੇਲਰ ਦੇ ਵਿੱਚ ਉਹਨਾਂ ਸਿੱਖ ਬੱਸ ਦੇ ਵਿੱਚ ਹਿੰਦੂਆਂ ਨੂੰ ਮਾਰ ਰਹੇ ਨੇ, ਇਹ ਮੈਸੇਜ ਗਲਤ ਹੀ ਆ। ਸਿੱਖਾਂ ਨੇ ਜਦੋਂ ਕਦੋਂ ਇਹੋ ਜਿਹੀ ਕੋਈ ਕਾਨੂੰਨੀ ਕਾਰਵਾਈ ਕਰੀ ਹੋਈ ਕੋਈ ਨਹੀਂ ਹੈਗੀ, ਅਤੇ ਕਿਸਾਨੀ ਅੰਦੋਲਨ ਨੂੰ ਵੀ, ਮੂਵਮੈਂਟ ਨੂੰ ਵੀ ਉਹਦੇ ਵਿੱਚ ਅੱਤਵਾਦੀਆਂ ਦੇ ਤੌਰ 'ਤੇ ਦਿਖਾਇਆ ਗਿਆ, ਫਿਰ ਇਹ ਗੱਲਾਂ ਕਿੱਧਰ ਨੂੰ ਜਾਣਗੀਆਂ? ਇਸ ਕਰਕੇ ਇਹੋ ਜਿਹੀਆਂ ਫਿਲਮਾਂ ਦੇ ਉੱਤੇ ਪਾਬੰਦੀ ਹੋਣੀ ਚਾਹੀਦੀ ਆ। ਮੈਂ ਸੈਂਸਰ ਬੋਰਡ ਨੂੰ ਵੀ ਕਹਿਣਾ ਚਾਹੁੰਦਾ ਵੀ ਜਿਹੜੀ ਜਸਵੰਤ ਸਿੰਘ ਖਾਲੜੇ 'ਤੇ ਫਿਲਮ ਬਣੀ ਆ, ਉਹਦੇ 'ਤੇ ਤਾਂ 80 ਕੱਟ ਲਾ ਤੇ, ਉਹ ਹਜੇ ਤੱਕ ਰਿਲੀਜ਼ ਕੋਈ ਨਹੀਂ ਕਰੀ, ਇਹ ਤੁਸੀਂ ਦਿਨਾਂ ਦੇ ਵਿੱਚ ਹੀ ਰਿਲੀਜ਼ ਕਰਤੀ। ਕਿਉਂ? ਇਹ ਜਿਹੜੇ ਦੇਸ਼ ਦੀ ਜਿਹੜੀ ਫਿਰਕੂ ਭਾਵਨਾ ਭੜਕੇ, ਇੱਥੇ ਦੰਗੇ ਹੋਣ, ਇਹ ਚੀਜ਼ਾਂ ਇਹ ਫਿਲਮ ਨੇ ਕਰਨ ਆਉਣੀਆਂ ਨੇ। ਇਸ ਕਰਕੇ ਅਸੀਂ ਸ਼ਾਂਤੀਪੂਰਵਕ ਆ, ਅਸੀਂ ਨਹੀਂ ਚਾਹੁੰਦੇ ਵੀ ਕੋਈ ਐਸਾ ਕੰਮ ਹੋਵੇ ਜਿਹਦੇ ਨਾਲ ਸਾਡੀ ਛਵੀ ਵੀ ਖਰਾਬ ਹੋਵੇ ਅਤੇ ਇਹਦੇ ਵਿੱਚ ਕੋਈ ਨਫ਼ਰਤ ਫੈਲੇ। ਇਸ ਕਰਕੇ ਤੇ ਪੂਰਨ ਪਾਬੰਦੀ ਦੀ ਅਸੀਂ ਮੰਗ ਕਰਦੇ ਹਾਂ। ਜਦੋਂ ਸਾਡੀਆਂ ਚੰਗੀਆਂ ਫਿਲਮਾਂ ਉੱਤੇ ਪਾਬੰਦੀ ਲਾਈ ਜਾਂਦੀ ਆ, ਜਿਹਦੇ ਵਿੱਚ ਸਿੱਖਾਂ ਨੂੰ ਵਧੀਆ ਦਿਖਾਇਆ ਗਿਆ, ਉਹ ਰਿਲੀਜ਼ ਨਹੀਂ ਕੀਤੀਆਂ ਜਾਂਦੀਆਂ, ਉਹਨਾਂ ਨੂੰ ਬੰਦ ਕੀਤਾ ਜਾਂਦਾ, ਬੈਨ ਕੀਤਾ ਜਾਂਦਾ, ਫਿਰ ਇਹ ਕੰਗਣ ਵਾਲੀ ਕਿਉਂ ਨਹੀਂ ਬੈਨ ਕੀਤੀ ਜਾਂਦੀ? ਇਹ ਵੀ ਹੋਣੀ ਚਾਹੀਦੀ ਹੈ।
ਇਹ ਸਾਰੇ ਮਸਲੇ ਦੇ ਵਿੱਚ ਜਿੱਥੇ ਜਿੱਥੇ ਕਿਤੇ ਵਿਤਕਰਾ ਹੋ ਜਾਂਦਾ, ਸ੍ਰੀ ਸਾਹਿਬ ਪਾਇਆ ਤਾਂ ਨਹੀਂ ਜਾਣ ਦੇਣਾ, ਇੱਥੇ ਐਂਟਰੀ ਨਹੀਂ ਹੈ, ਉੱਥੇ ਐਂਟਰੀ ਨਹੀਂ ਹੈ, ਜਾਂ ਇਸ ਤਰ੍ਹਾਂ ਦੇ ਬੰਦੇ ਬੀਬੀ ਕੰਗਣਾ ਅੱਗੇ ਬਿਆਨ ਦਿੰਦੇ ਆ ਵਿਵਾਦ, ਤੁਹਾਨੂੰ ਕੀ ਲੱਗਦਾ ਜਿਹੜੀਆਂ ਸਾਡੀਆਂ ਸਰਮੌਰ ਸੰਸਥਾਵਾਂ ਨੇ ਉਹਨਾਂ ਦੀ ਜ਼ਿੰਮੇਵਾਰੀ ਜਿਹੜੀ ਨਿਭਾਉਣੀ ਚਾਹੀਦੀ ਸੀ ਉਹ ਪੂਰੀ ਜਵਾਬ ਦਿੱਤੇ ਜਾ ਰਹੇ ਨੇ ਜਾਂ ਢਿੱਲੀ ਹੈ ਕਾਰਗੁਜ਼ਾਰੀ?
ਢਿੱਲੀ ਹੋਈ ਆ। ਜਿਸ ਤਰ੍ਹਾਂ ਸੰਤਾਂ ਬਾਰੇ ਉਹਦੇ ਵਿੱਚ ਦਿਖਾਇਆ ਗਿਆ, ਉਹਨਾਂ ਦੀ ਛਵੀ ਨੂੰ ਖਰਾਬ ਕੀਤਾ ਗਿਆ, ਫਿਰ ਜਿਹੜੇ ਦਮਦਮੀ ਟਕਸਾਲ ਦੇ ਮੁਖੀ ਨੇ, ਉਹਨਾਂ ਦੇ ਉੱਥੇ ਗੱਦੀ ਨਸ਼ੀਨ ਨੇ, ਉਹ ਕਿਉਂ ਚੁੱਪ ਨੇ?
ਉਹਨਾਂ ਦਾ ਹੱਕ ਨਹੀਂ ਬਣਦਾ ਪਰਚੇ ਦਰਜ ਕਰਾਉਣ ਦਾ? ਅਜੇ ਤੱਕ ਵੀ ਬਿਆਨ ਨਹੀਂ ਆਇਆ, ਕਿਉਂ ਉਹਨਾਂ ਦੇ ਮੂੰਹਾਂ 'ਚ ਘੂਣੀਆਂ ਪਈਆਂ ਨੇ? ਜਿਹੜੀਆਂ ਸਿਰਮੌਰ ਜਥੇਬੰਦੀਆਂ ਨੇ ਉਹਨਾਂ ਨੂੰ ਬੋਲਣਾ ਚਾਹੀਦਾ। ਹਾਲਾਂਕਿ ਜਿਹੜੇ ਆਮ ਲੋਕ ਨੇ ਜਾਂ ਉਹ ਬੋਲ ਰਹੇ ਨੇ ਤੇ ਜ਼ਿੰਮੇਦਾਰ ਜਿਹੜੀਆਂ ਸੰਸਥਾਵਾਂ ਨੇ ਉਹ ਚੁੱਪ ਨੇ।
ਪਰ ਐਸਜੀਪੀਸੀ ਇੰਨਾ ਕਿਹਾ ਕਿ ਇਸ ਦੀ ਤਾੜਨਾ ਵੀ ਕੀਤੀ ਹੈ ਤੇ ਨਾਲ ਇਹ ਕਿਹਾ ਕਿ ਅਸੀਂ ਇਸ ਦੇ ਲਈ ਸ਼ਿਕਾਇਤ ਕਰਦੇ ਹਾਂ ਔਰ ਗ੍ਰਹਿ ਮੰਤਰੀ ਨੂੰ ਇਸ ਦੇ ਉੱਤੇ ਸਖਤ ਕਾਰਵਾਈ ਕਰਨੀ ਚਾਹੀਦੀ।
ਪਰਚੇ ਦਰਜ ਕਿਉਂ ਨਹੀਂ ਕਰਾਉਂਦੇ? ਪਰਚੇ ਦਰਜ ਵੀ ਕਰਾਉਣਾ, ਕੱਲੀਆਂ ਸਖਤ ਕਾਰਵਾਈਆਂ ਨਾਲ ਤਾੜਨ ਨਾਲ ਨਾ ਗੱਲ ਬਣਦੀ, ਪਰਚੇ ਦਰਜ ਹੋਣੇ ਚਾਹੀਦੇ ਨੇ। ਮੈਂ ਤਾਂ ਆਪਣੇ ਸਾਰਿਆਂ ਨੂੰ, ਸ਼੍ਰੋਮਣੀ ਕਮੇਟੀ ਨੂੰ ਵੀ ਕਹਿਣਾ, ਜਿੰਨੀਆਂ ਹੋਰ ਸੰਸਥਾਵਾਂ ਦਾ ਮੋਨੀਟਰ ਉਹਨਾਂ ਨੂੰ ਵੀ, ਜਿੰਨੀਆਂ ਹੋਰ ਵੀ ਨੇ ਕਿਸਾਨ ਜਥੇਬੰਦੀਆਂ ਨੇ, ਕਿਉਂਕਿ ਕਿਸਾਨਾਂ ਨੂੰ ਵੀ ਉਹਦੇ ਵਿੱਚ ਬਹੁਤ ਉਹਨਾਂ ਨੇ ਜਿਸ ਤਰ੍ਹਾਂ ਇੱਕ ਬਿਆਨ ਦਿੱਤਾ ਹੁਣ ਜਿਹੜਾ ਰੇਪ ਵਾਲਾ ਜਾਂ ਉੱਥੇ ਬੰਦੇ ਮਾਰਨ ਵਾਲਾ, ਤੇ ਕੀ ਗੱਲ ਇਹ ਕਿਉਂ ਨਹੀਂ ਕਰਾਉਂਦੇ? ਇਸ ਗੱਲ ਤੇ ਕਿਉਂ ਨਹੀਂ ਆਉਂਦੇ? ਕਾਨੂੰਨੀ ਕਾਰਵਾਈ ਕਿਉਂ ਨਹੀਂ ਕਰਦੇ ਰਹੇ ਇਹ? ਇਹਦਾ ਮਤਲਬ ਵੀ ਇਹ ਗੱਲਾਂ ਤੱਕ, ਬਿਆਨ ਤੱਕ ਹੀ ਸੀਮਿਤ ਨੇ। ਇਸ ਕਰਕੇ ਇਹਨੂੰ ਸਖਤ ਸਜ਼ਾ ਹੋਣੀ ਚਾਹੀਦੀ ਹੈ, ਸਖਤ ਇਹਤੇ ਜਿਹੜਾ ਐਕਸ਼ਨ ਲਿਆ ਜਾਵੇ, ਸਾਰੀਆਂ ਜਥੇਬੰਦੀਆਂ ਵਿਰੋਧ ਕੀਤਾ ਜਾਵੇ, ਡਟ ਕੇ ਅਸੀਂ ਵਿਰੋਧ ਕਰਾਂਗੇ ਇਹਦਾ, ਇਹਦੇ ਪਰਚੇ ਵੀ ਦਰਜ ਕਰਾਵਾਂਗੇ।
ਬਹੁਤ ਸ਼ੁਕਰੀਆ। ਤਾਂ ਅਸੀਂ ਗੱਲਬਾਤ ਕੀਤੀ ਹੈ ਇਸ ਮੁੱਦੇ ਦੇ ਉੱਤੇ, ਖਾਸ ਕਰਕੇ ਕਿਸਾਨਾਂ ਨੂੰ ਜਿਵੇਂ ਰੋਕਿਆ ਗਿਆ, ਵਿਤਕਰਾ ਕੀਤਾ ਗਿਆ, ਖਾਸ ਕਰਕੇ ਜਦੋਂ ਦੇਖਿਆ ਜਾਂਦਾ ਹੈ ਕਿ ਕੋਈ ਦਸਤਾਰਧਾਰੀ ਹੈ, ਅੰਮ੍ਰਿਤਧਾਰੀ ਹੈ, ਉੱਥੇ ਵਿਤਕਰਾ ਹੋ ਜਾਂਦਾ, ਜਾਂ ਬੀਬੀ kangana ranaut ਦੇ ਵਿਵਾਦਿਤ ਬਿਆਨ, ਉਸ ਦੇ ਉੱਤੇ ਭਾਜਪਾ ਨੇ ਬੇਸ਼ੱਕ ਦੀ ਉਸ ਨੂੰ ਕਹਿ ਦਿੱਤਾ ਕਿ ਤੁਸੀਂ ਲਗਾਮ ਰੱਖੋ, ਬੇਤੁਕੀਆਂ ਗੱਲਾਂ ਨਾ ਕਰੋ, ਪਰ ਉਹ ਵੀ ਕਿਉਂ ਕਿਹਾ, ਕਦੋਂ ਕਿਹਾ, ਇਹ ਵੀ ਸਵਾਲ ਵੱਡਾ ਹੈ। ਤੇ ਦੇਖਦੇ ਹਾਂ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਦੋਂ ਕਾਰਵਾਈ ਹੁੰਦੀ ਹੈ।